ਬਾਕੀ ਨਾ ਤੋਂ ਟਾਣ ਗੁਰਦੇਸ ਸਿੰਘ ਜੀ ਵੇਟ ਕੀ ਹਾਲਾਤ ਨੇ ਪਿੰਡ ਪਿੰਡ ਦੇ ਹਾਲਾਤ ਬਹੁਤ ਖਰਾਬ ਨੇ ਜੀ ਜਦੋਂ ਵੀ بارش ਹੁੰਦੀ ਹੈ ਜੀ ਪਹਿਲਾਂ ਸੀਵਰੇਜ ਦਾ ਪਾਣੀ ਤਾਂ ਕਾਮਯਾਬ ਨਹੀਂ ਜਿਹੜਾ ਸੀਵਰੇਜ ਪਾਇਆ ਜੀ ਬਹੁਤ ਸਮੱਸਿਆ ਉਹਨਾਂ ਦਾ ਪਾਣੀ ਟੂਟੀਆਂ ਵਿੱਚ ਮਿਕਸ ਹੋ ਕੇ ਆ ਰਿਹਾ ਹੈ ਬਾਕੀ ਜਦੋਂ ਕੋਈ ਮੜਾ ਵੱਧ ਨਹੀਂ ਪੈ ਜੇ ਉਦੋਂ ਘਰਾਂ 'ਚ ਵੀ ਵੜ ਜਾਂਦਾ ਨਹੀਂ ਆਮ ਇੱਥੇ ਖੜਾ ਰਹਿੰਦਾ ਜੀ ਇਹ ਤੇ ਕੋਈ ਇਹਦੀ ਸੁਣਵਾਈ ਨਹੀਂ ਕੋਈ ਕੁਝ ਪੜਤਾਲ ਨਹੀਂ ਜੀ ਤੇ ਇਹਦੇ ਬਾਰੇ ਮਤਲਬ ਕਿ ਕੋਈ ਧਿਆਨ ਨਹੀਂ ਦੇ ਰਿਹਾ ਇੱਧਰ ਕਿਹੜਾ ਮੁਹੱਲਾ ਕਿੱਥੇ ਖੜੇ ਆਪਾਂ ਇਹ ਵਾਰਡ ਨੰਬਰ 3 ਅਤੇ 4 ਹੈ ਜੀ ਹਾਂ ਜੀ ਕਿੰਨੇ ਟਾਈਮ ਦੇ ਹਲਾਤੇ ਇਹਨੇ ਇਹ ਮਤਲਬ ਕਿ ਜੇ ਹੈਗੇ 5-10 ਸਾਲ ਦੇ ਅਹੀਂ ਤੇ ਅੱਲਾ ਹੁੰਦਾ ਜੀ ਤੇ ਆ ਹੁਣ ਤਾਂ 2-4 ਸਾਲ ਦਾ ਤਾਂ ਜਮਾ ਹੀ ਵੱਧ ਹੈ ਜਿਵੇਂ ਜਿਵੇਂ ਕਹਾ ਉਹ ਹੋ ਜਾਂਦਾ ਹੀ ਫਿਰ ਆ ਉਹਦਾ ਕਾਰਨ ਮਤਲਬ ਕਿ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਕਿ ਕੋਲੇ ਡਿਸਪੈਂਸਰੀ ਹੈ ਮਹੱਲਾ ਕਲੀਨਿਕ ਦਾ ਤੇ ਆਰਓ ਵੀ ਆ ਕੋਲੇ ਪਾਣੀ ਜਿਹੜਾ ਉਹ ਆਰਓ ਵਾਲਾ ਸੀ ਉਹਦੇ ਵਿੱਚ ਮਿਕਸਿੰਗ ਹੁੰਦਾ ਜੀ ਸੇਵਰੇਜ ਦਾ ਟੂਟੀਆਂ ਵਿੱਚ ਵੀ ਹੁੰਦਾ ਜੀ ਜੇ ਕੋਈ ਬਿਮਾਰੀ ਵਾਲਾ ਕੋਈ ਦਵਾਈ ਲੈਣ ਜਾਂਦਾ ਕੋਈ ਮਾਈ ਭਾਈ ਪਿੰਡ ਦੀਆਂ ਭੈਣ ਕੁੜੀਆਂ ਕਤਰੀਆਂ ਕੋਈ ਵੀ ਉਥੇ ਮੁਸ਼ਕਲ ਆ ਉਹਨਾਂ ਨੂੰ ਲੰਘਣ ਦਾ ਪਾ ਲਓ ਭਈ ਨਾ ਤੁਹਾਡਾ ਮੈਨੂੰ ਨਾ ਰਾਜਵਿੰਦਰ ਸਿੰਘ ਜੀ ਰਾਜਵਿੰਦਰ ਕੀ ਹਾਲਾਤ ਨੇ ਤੁਹਾਡੇ ਏਰੀਆ ਦੇ ਹਾਲਾਤ ਤਾਂ ਜੀ ਤੁਹਾਨੂੰ ਦੇਖ ਹੀ ਰਹੇ ਹੈਗੇ ਬਹੁਤ ਬੁਰੇ ਹਾਲਾਤ ਨੇ ਜੀ ਤੇ ਬਹੁਤ ਮੰਨ ਲਾ ਮੈਨੂੰ ਤਾਂ ਲੱਗਦਾ ਨਹੀਂਗਾ ਕਿ ਬਹੁਤ ਮਾੜੀ ਜ਼ਿੰਦਗੀ ਅਸੀਂ ਇਸ ਬਤੀਤ ਕਰ ਰਹੇ ਹਾਂ ਹਰ ਵਕਤ ਬੱਚਿਆਂ ਨੂੰ ਸਕੂਲ ਛੱਡਣਾ ਪੈਂਦਾ ਹੈਗਾ ਬਜ਼ੁਰਗ ਦਵਾਈ ਬੂਟੀ ਲੈਣ ਜਾਂਦੇ ਨੇ ਇੱਥੇ ਮਹੱਲਾ ਕਲੀਨਿਕ ਹੈਗਾ ਇੱਥੇ ਦਵਾਈ ਲੈਣ ਆਉਂਦੇ ਨੇ ਉੱਥੇ ਆਰੋ ਹੈਗਾ ਉਹ ਦੇਖੋ ਆਰੋ ਕਿਹੜੇ ਕਿਨਾ ਡੱਬੇ ਪਏ ਆਪਣੇ ਪਾਣੀ ਲੈਣ ਆਉਂਦੇ ਨੇਗੇ ਤੇ ਬਹੁਤ ਮਾੜੇ ਹਾਲਾਤ ਨੇ ਵੱਧ ਤੋਂ ਵੱਧ ਜ਼ ਕੀ ਕਹਿ ਰਿਹਾ ਸਿਸਟਮ ਪ੍ਰਚਾਰਣ ਕੀ ਕਹਿੰਦਾ ਪ੍ਰਸ਼ਾਸਨ ਦੇ ਤਾਂ ਧਿਆਨ ਚੀਏਗਾ ਜੀ ਪ੍ਰਸ਼ਾਸਨ ਨੂੰ ਪਤਾ ਹੀ ਐ ਇਸ ਟਾਈਮ ਸਾਰਾ ਪ੍ਰਸ਼ਾਸਨ ਨੂੰ ਪਤਾ ਹੈਗਾ ਸਰਕਾਰ ਗਵਰਨਮੈਂਟ ਨੇ ਇੱਥੇ ਗ੍ਰਾਂਟ ਵੀ ਕਹਿੰਦੇ ਸੀ 11 ਤੋਂ 25 ਕਰੋੜ ਰੁਪਏ ਕਹਿੰਦੇ ਜਿਹੜਾ ਉਹਨੂੰ ਦਿੱਤਾ ਹੈਗਾ ਸੀਵਰੇਜ ਵਾਸਤੇ 325 ਕਰੋੜ ਰੁਪਏ ਕਦੇ ਮੌੜ ਆਪਣੇ ਨਗਰ ਕੌਂਸਲ ਨੂੰ ਆਇਆ ਮੈਨੂੰ ਤਾਂ ਲੱਗ ਨਹੀਂ ਰਿਹਾ ਵੀ ਇੱਥੇ ਲੱਗ ਜਾ ਮੌੜ ਤੇ ਠੀਕ